ਨਮੋ ਬੁੱਧਾਏ, ਜੈ ਭੀਮ, ਜੈ ਭਾਰਤ। ਸੋ ਅੱਜ ਤੁਸੀਂ ਦੇਖ ਰਹੇ ਹੋ ਵੀ ਜੋ doctor Ambedkar school of thought Dallewal ਆ, ਉੱਥੇ ਸਾਡੀ ਪੂਰੀ ਪ੍ਰਬੁੱਧ ਭਾਰਤ ਦਾ ਪਰਿਵਾਰ, ਮੈਂ ਟੀਮ ਨਹੀਂ, ਮੈਂ ਪਰਿਵਾਰ ਕਹਾਂਗਾ, ਕਿਉਂਕਿ ਇੱਥੇ ਸਾਡੇ ਬੱਚੇ, ਵਾਈਫ, ਭੈਣਾਂ, ਮਾਵਾਂ ਸਾਰੇ ਇਨਵੋਲਵ ਹੁੰਦੇ ਨੇ। ਸੋ ਇੱਕ ਪਰਿਵਾਰ ਸਮਾਜ ਨੂੰ ਖੜਾ ਕਰਨ ਦੇ ਲਈ ਜੋ ਇੰਸਟੀਟਿਊਸ਼ਨ ਬਣਾ ਰਿਹਾ ਹੈ ਤਾਂ ਕਿ ਸਮਾਜ ਚੰਗਾ ਇੱਕ ਆਪਣਾ ਨਿਸ਼ਾਨਾ ਹਾਸਲ ਕਰ ਸਕੇ, ਉਹ ਨਿਸ਼ਾਨੇ ਜਿਹੜੇ ਸਾਡੇ ਮਹਾਂਪੁਰਸ਼ਾਂ ਨੇ, ਚਾਹੇ ਉਹ ਬੇਗਮਪੁਰੇ ਦਾ ਨਿਸ਼ਾਨਾ ਰੱਖਿਆ ਸਾਡੇ ਮੂਹਰੇ, ਚਾਹੇ ਉਹ ਜੋਤੀਬਾ ਫੂਲੇ ਜੀ ਨੇ ਸੱਤੇ ਸੋਧਕ ਸਮਾਜ ਦਾ ਰੱਖਿਆ, ਚਾਹੇ ਉਹ ਸਾਡੇ ਬਾਬਾ ਸਾਹਿਬ ਨੇ ਪ੍ਰਬੁੱਧ ਭਾਰਤ ਦਾ ਸਾਨੂੰ ਨਾਮ ਦਿੱਤਾ। ਸਮਾਜ ਇੱਕੋ ਹੀ ਆ, ਉਹਦੇ ਨਿਰਮਾਣ ਦੇ ਲਈ ਇਹ ਇੱਕ ਅਸੀਂ ਉਪਰਾਲਾ ਕਰ ਰਹੀ ਹੈ ਸਾਡੀ ਟੀਮ। ਤੇ ਅਸੀਂ ਸਮਾਜ ਨੂੰ ਇਸ ਚੈਨਲ ਦੇ ਮਾਧਿਅਮ ਤੋਂ ਅਪੀਲ ਕਰਨੀ ਚਾਹੁੰਦੇ ਹਾਂ, ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਜਿਹੜੇ ਵੀ ਮਾਧਿਅਮ ਦੇ ਦੁਆਰਾ, ਚਾਹੇ ਆਰਥਿਕ, ਫਿਜ਼ੀਕਲ, ਸਾਨੂੰ ਮੋਟੀਵੇਟ ਕਰਕੇ ਕਿਸੇ ਵੀ ਤਰੀਕੇ ਸਾਡੇ ਇਸ ਪਰਿਵਾਰ ਦੀ ਤੁਸੀਂ ਸਪੋਰਟ ਕਰਦੇ ਆ ਤਾਂ ਸਾਨੂੰ ਖੁਸ਼ੀ ਹੋਊਗੀ ਵੀ ਤੁਸੀਂ ਵੀ ਪਰਿਵਾਰ ਦਾ ਹਿੱਸਾ ਬਣੋ। ਸੋ ਤੁਸੀਂ ਇਹ ਦੇਖ ਰਹੇ ਹੋ ਵੀ ਜਿਹੜੀ ਇਹ ਬਿਲਡਿੰਗ ਬਣ ਰਹੀ ਆ, ਸਾਡੇ ਪਹਿਲੇ ਬੁਲਾਰਿਆਂ ਨੇ ਵੀ ਬਹੁਤ ਸਾਰੇ ਦੱਸ ਚੁੱਕੇ ਨੇ ਕਿ ਜਿਹੜਾ ਬਾਬਾ ਸਾਹਿਬ ਦਾ ਦਾਦਰ ਵਾਲਾ ਘਰ ਆ, ਇਹ ਉਹਦਾ ਪ੍ਰਤੀਰੂਪ ਹੈਗਾ, ਉਹਦੀ ਹੀ ਕਾਪੀ ਦਾ ਜਿਹਨੂੰ ਰਾਜਗ੍ਰਹਿ ਸੀਗਾ। ਤੇ ਉਹ ਇੱਕ ਇਮੋਸ਼ਨਲ ਸਾਡੀ ਅਟੈਚਮੈਂਟ ਆ ਬਾਬਾ ਸਾਹਿਬ ਦੇ ਘਰਾਂ ਦੇ ਨਾਲ, ਉਹਨਾਂ ਦੇ ਸਥਾਨਾਂ ਨਾਲ ਜਿੱਥੇ ਬਾਬਾ ਸਾਹਿਬ ਰਹੇ ਆ। ਸੋ ਅਸੀਂ ਚਾਹੁੰਦੇ ਵੀ ਉਹ ਜਿਹੜੇ ਲੋਕ ਉੱਥੇ ਨਹੀਂ ਜਾ ਸਕਦੇ, ਉਹ ਇੱਥੇ ਆ ਕੇ ਉਹਨੂੰ ਇੱਕ ਅਨੁਭਵ ਕਰ ਸਕਣ। ਤੇ ਜਿਹੜਾ ਸਾਡਾ ਇੱਥੇ ਉਦੇਸ਼ ਹੈ, ਇਹਦੇ ਵਿੱਚ ਲਾਇਬ੍ਰੇਰੀ ਹੋਏਗੀ, ਇਹਦੇ ਵਿੱਚ ਬਾਬਾ ਸਾਹਿਬ ਨੂੰ ਪ੍ਰਚਾਰ ਕਰਨ ਲਈ ਕਮਰੇ ਬਣਾਏ ਜਿਨ੍ਹਾਂ 'ਚ ਮੀਟਿੰਗਾਂ ਹੋਣਗੀਆਂ, ਜਿਨ੍ਹਾਂ 'ਚ ਸੈਮੀਨਾਰ ਹੋਣਗੇ। ਅਸੀਂ ਇਸ ਉਮੀਦ ਤੇ ਇਸ ਆਸ ਦੇ ਨਾਲ ਇਹ ਕਰ ਰਹੇ ਹਾਂ ਵੀ ਇਹ ਇੱਕ ਮਾਡਲ ਬਣੇ ਤੇ ਪੂਰੇ ਭਾਰਤ ਦੇ ਵਿੱਚ ਇਦਾਂ ਦੇ ਇੰਸਟੀਟਿਊਸ਼ਨ ਖੜੇ ਹੋਣ ਤਾਂ ਕਿ ਚੰਗੇ ਸਮਾਜ ਦਾ ਨਿਰਮਾਣ ਹੋ ਸਕੇ। ਸੋ ਮੈਂ ਆਪ ਜੀ ਦੇ ਮਾਧਿਅਮ ਨਿਰਮਲ ਗੋੜਾ ਜੀ ਦੀ ਪੂਰੀ ਟੀਮ ਦਾ ਧੰਨਵਾਦ ਹੈ, ਜਿਨ੍ਹਾਂ ਨੇ ਸਮਾਂ ਕੱਢ ਕੇ ਸਾਡੇ ਪ੍ਰਬੁੱਧ ਭਾਰਤ ਦੀਆਂ ਐਕਟੀਵਿਟੀ ਨੂੰ ਰੈਗੂਲਰ ਦਿਖਾਉਂਦੇ ਰਹਿੰਦੇ ਨੇ। ਤੇ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਤੇ ਸਰੋਤਿਆਂ ਦਾ ਵੀ ਧੰਨਵਾਦ ਕਰਦੇ ਜਿਹੜੇ ਇਹਨੂੰ ਦੇਖ ਰਹੇ ਨੇ ਚੈਨਲ ਨੂੰ। ਤੇ ਮੈਂ ਬੇਨਤੀ ਕਰੂੰਗਾ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਜਿਹੜਾ ਸਾਡਾ ਸੁਨੇਹਾ ਆ, ਪ੍ਰਬੁੱਧ ਭਾਰਤ ਦਾ ਜਿਹੜਾ ਇੱਕ ਮਹਾਨ ਉਦੇਸ਼ ਆ, ਉਹ ਲੋਕਾਂ ਤੱਕ ਪਹੁੰਚ ਸਕੇ ਤੇ ਲੋਕ ਇਸ ਪਰਿਵਾਰ ਦਾ, ਮੈਂ ਟੀਮ ਦਾ ਨਹੀਂ ਕਹਿ ਰਿਹਾ, ਮੈਂ ਇਸ ਪਰਿਵਾਰ ਦਾ ਹਿੱਸਾ ਬਣ। ਸੋ ਨਮੋ ਬੁੱਧਾਏ, ਜੈ ਭੀਮ, ਜੈ ਭਾਰਤ।
ਅਕਲ ਇਲਮ ਦੇ ਨਾਲ ਭੀਮ ਨੇ ਮੱਚਦੇ ਭਾਂਬੜ ਠਾਰ ਤੇ ਸੀ, ਥੱਲੇ ਸੁੱਟੇ ਲਾ ਅਸਮਾਨੋਂ ਜਿਹੜੇ ਖੰਭ ਖਿਲਾਰਦੇ ਸੀ। ਹੋ ਅਕਲ ਇਲਮ ਦੇ ਨਾਲ ਭੀਮ ਨੇ ਮੱਚਦੇ ਭਾਂਬੜ ਠਾਰ ਤੇ ਸੀ, ਥੱਲੇ ਸੁੱਟੇ ਲਾ ਅਸਮਾਨੋਂ ਜਿਹੜੇ ਖੰਭ ਖਿਲਾਰਦੇ ਸੀ। ਉਹ ਜ਼ਹਿਰੀ ਸੱਪ ਪਾਏ ਮਨੂਵਾਦ ਦੇ ਕੀਲ ਪਟਾਰੀ ਅੰਦਰ ਨੇ, ਅੰਦਰ ਨੇ। ਕਲਮ ਦੇ ਦਮ ਤੇ ਜੰਗ ਜਿੱਤ ਲਈ ਸੀ ਬਾਬਾ ਸਾਹਿਬ ਸਿਕੰਦਰ ਨੇ। ਸਾਡੇ ਲਈ ਤਾਂ ਭੀਮ ਰਾਓ ਹੀ ਸਾਡੇ ਪੀਰ ਪੈਗੰਬਰ ਨੇ। ਸਾਡੇ ਲਈ ਤਾਂ ਭੀਮ ਰਾਓ ਹੀ ਸਾਡੇ ਪੀਰ ਪੈਗੰਬਰ ਨੇ।
ਕਈਆਂ ਦਿੱਤੇ ਭੀਮ ਨੂੰ ਲਾ।